ਕੀ ਨਾਮ ਆ ਤੇ ਕੀ ਕਹਿਣਾ ਚਾਹੋਗੇ ਅੱਜ ਇਸ ਦੇ ਬਾਰੇ?
ਮੈਂ Sukhdev Singh, sub inspector retire, Punjab Police. ਇੱਥੇ ਅੱਜ ਗੁਰੂ ਨਾਨਕ ਦੇਵ ਚੌਂਕ ਤੇ ਜੋ ਬੂਟੇ ਲਾਉਣ ਦਾ ਉਪਰਾਲਾ ਕੀਤਾ ਗਿਆ ਹੈ, ਉਹ ਗੁਰੂ ਨਾਨਕ ਮਿਸ਼ਨ ਤੇ ਚੌਂਕ ਦੀ ਕਮੇਟੀ, ਪ੍ਰਬੰਧਕ ਕਮੇਟੀ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਇਹਦੇ 'ਚ ਨਾਲ ਵੇਦ ਪ੍ਰਕਾਸ਼ ਜੀ ਪੰਜਾਬ ਪੁਲਿਸ ਦੇ, ਇਹਨਾਂ ਵੱਲੋਂ ਬਹੁਤ ਸਹਿਯੋਗ ਦਿੱਤਾ ਗਿਆ ਤੇ ਇਹਨਾਂ ਨੇ ਵਾਅਦਾ ਵੀ ਕੀਤਾ ਵੀ ਅਸੀਂ ਅੱਗੇ ਤੋਂ ਵੀ ਇਸ ਨੂੰ ਪਾਣੀ ਪਾ ਕੇ ਇਹਨੂੰ ਪੁੱਤਰਾਂ ਤਰ੍ਹਾਂ ਰੁੱਖਾਂ ਨੂੰ ਪਾਲਾਂਗੇ। ਤੇ ਇਹ ਸਮੇਂ ਦੀ ਮੰਗ ਵੀ ਆ ਕਿ ਜਿਸ ਤਰ੍ਹਾਂ ਗਲੋਬਲ ਵਾਰਮਿੰਗ ਆ ਤੇ ਜਿੰਨੇ ਪੌਦੇ ਵੱਧ ਲਾਏ ਜਾਣਗੇ, ਵਾਤਾਵਰਨ ਸ਼ੁੱਧ ਹੋਵੇਗਾ ਤੇ ਬੱਚਿਆਂ ਨੂੰ ਵੀ, ਨੌਜਵਾਨ ਬੱਚਿਆਂ ਨੂੰ ਵੀ ਪ੍ਰੇਰਿਤ ਕੀਤਾ ਜਾਵੇਗਾ ਕਿ ਵੱਧ ਤੋਂ ਵੱਧ ਰੁੱਖ ਲਾਏ ਜਾਣ ਤੇ ਨਸ਼ਿਆਂ ਤੋਂ ਦੂਰ ਰਿਹਾ ਜਾਵੇ। ਆਮ ਜਨਤਾ ਨੂੰ ਵੀ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਵੱਧ ਤੋਂ ਵੱਧ ਦਰਖਤ ਲਾਏ ਜਾਣ ਤੇ ਵਾਤਾਵਰਨ ਨੂੰ ਬਚਾਇਆ ਜਾਵੇ। ਜਦੋਂ ਇੱਕ ਤਪਦੀ ਧੁੱਪ 'ਚ ਆਪਾਂ ਨੂੰ ਇੱਕ ਰੁੱਖ ਨੂੰ ਵੇਖ ਕੇ ਛਾਂ ਵੱਲ ਹਰ ਕੋਈ ਭੱਜਦਾ, ਪਰ ਇਹ ਨਹੀਂ ਵੇਖਦਾ ਵੀ ਇਹ ਲੱਗਦਾ ਕਿਵੇਂ, ਤੇ ਇਹਨੂੰ ਪਾਲਿਆ ਕਿਵੇਂ ਜਾਂਦਾ। ਦਰਖਤ ਲਾਏ ਜਾਣ, ਪਾਲੇ ਜਾਣ। ਅੱਜ ਜਿਨ੍ਹਾਂ ਦਰਖਤਾਂ ਦੀ ਆਪਾਂ ਛਾਵੇਂ ਬਹਿੰਦੇ ਹਾਂ ਜਾਂ ਜਿਨ੍ਹਾਂ ਦੇ ਫਲ ਲਾਏ ਖਾ ਰਹੇ ਹਾਂ, ਉਹ ਵੀ ਕਿਸੇ ਆਪਣੇ ਵੱਡਿਆਂ ਵਡੇਰਿਆਂ ਨੇ ਲਾਏ ਆ ਤੇ ਆਪਾਂ ਉਹਨਾਂ ਦਾ ਆਨੰਦ ਮਾਣਦੇ ਹਾਂ। ਜੇ ਆਪਾਂ ਲਾਵਾਂਗੇ ਤੇ ਆਪਣੀਆਂ ਪੀੜ੍ਹੀਆਂ ਵੀ ਅੱਗੇ ਤੋਂ ਇਸ ਚੀਜ਼ ਨੂੰ ਪ੍ਰੇਰਿਤ ਹੋਣਗੀਆਂ ਤੇ ਅੱਗੇ ਵਾਤਾਵਰਨ ਸ਼ੁੱਧ ਹੋਊਗਾ, ਹਰਿਆ ਭਰਿਆ ਹੋਊਗਾ।
ਜੋ ਅੱਜ ਗੁਰੂ ਨਾਨਕ ਚੌਂਕ ਦੇ ਵਿੱਚ ਅੱਜ ਜੋ ਬੂਟੇ ਲਾਏ ਜਾ ਰਹੇ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਚੌਕ ਮਲੋਟ ਵਿਖੇ ਸ੍ਰੀ ਗੁਰੂ ਨਾਨਕ ਦੇਵ ਪ੍ਰਬੰਧਕ ਕਮੇਟੀ ਚੌਂਕ ਦੇ ਸਮੁੱਚੀ ਕਮੇਟੀ ਵੱਲੋਂ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਥੇ ਅੱਜ ਜਿਹੜੇ ਨੇ ਸ਼ਾਨਦਾਰ ਔਰ ਜਿਹੜੇ ਸੁੰਦਰਤਾ ਵਾਸਤੇ ਜਿਹੜੇ ਪੌਦੇ ਜਿਹੜੇ ਨੇ ਉਹ ਲਾਏ ਜਾ ਰਹੇ ਹਨ, ਕਿਉਂਕਿ ਸਾਡਾ ਸਾਰਿਆਂ ਦਾ ਇਹ ਇੱਕ ਨਿਸ਼ਾਨਾ ਹੈ, ਕਿਉਂਕਿ ਇੱਕੋ ਇੱਕ ਨਿਸ਼ਾਨਾ ਹੈ ਕਿ ਇਸ ਚੌਂਕ ਨੂੰ ਵਧੀਆ ਤੋਂ ਵਧੀਆ ਜਿਹੜਾ ਹੈ ਉਹ ਸੁੰਦਰ ਬਣਾਇਆ ਜਾਵੇ। ਸੋ ਇਸ ਤੋਂ ਪਹਿਲਾਂ ਵੀ ਸਾਡੇ ਹਲਕੇ ਦੇ ਵਿਧਾਇਕ ਡਾਕਟਰ ਬਲਜੀਤ ਕੌਰ ਜੀ, ਕੈਬਨਿਟ ਮੰਤਰੀ ਪੰਜਾਬ, ਉਹਨਾਂ ਨੇ ਵੀ ਇਹਦੀ ਸੁੰਦਰਤਾ ਵਾਸਤੇ ਕਾਫੀ ਸਹਿਯੋਗ ਦਿੱਤਾ, ਜੋ ਗ੍ਰਿਲ ਲਗਾਈ ਹੈ ਔਰ ਹੋਰ ਵੀ ਉਹਨਾਂ ਦੇ ਵੱਲੋਂ ਵੀ ਉਪਰਾਲਾ ਕੀਤਾ ਗਿਆ ਹੈ। ਉੱਥੇ ਸਾਡੀਆਂ ਜਥੇਬੰਦੀਆਂ ਵੱਲੋਂ ਤੇ ਵਿਸ਼ੇਸ਼ ਤੌਰ ਤੇ ਸ੍ਰੀ ਗੁਰੂ ਨਾਨਕ ਦੇਵ ਚੌਂਕ ਪ੍ਰਬੰਧਕ ਕਮੇਟੀ ਵੱਲੋਂ ਇਹ ਉਪਰਾਲਾ ਹੈ ਕਿ ਜਿਹੜੇ ਪੌਦੇ ਵੱਧ ਤੋਂ ਵੱਧ ਲਾ ਕੇ ਇਹਦੀ ਸੁੰਦਰਤਾ ਨੂੰ ਹੋਰ ਚਾਰ ਚੰਨ ਲਾਏ ਜਾਣ। ਸੋ ਮੈਂ ਸਾਰਿਆਂ ਸੰਗਤਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਪੂਰਾ ਸਹਿਯੋਗ ਦੇ ਰਹੇ ਨੇ ਔਰ ਸਮੁੱਚੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਔਰ ਸ਼ਹਿਰ ਦੀਆਂ ਸੰਗਤਾਂ ਦੇ ਸਹਿਯੋਗ ਨਾਲ, ਪ੍ਰਸ਼ਾਸਨ ਦੇ ਸਹਿਯੋਗ ਨਾਲ, ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਨਾਲ ਸਾਰੇ ਰਲ ਮਿਲ ਕੇ ਚੌਂਕ ਨੂੰ ਵਧੀਆ ਤੋਂ ਵਧੀਆ ਸੁੰਦਰ ਜਿਹੜਾ ਉਹ ਬਣਾਇਆ ਜਾਵੇਗਾ।
ਆਪਾਂ ਗੱਲ ਅੱਜ ਕਿਹੜੇ ਕਿਹੜੇ ਲਾਏ ਗਏ ਜੀ?
ਅੱਜ ਇੱਕ ਸਭ ਤੋਂ ਜੋ ਕੀਮਤੀ ਇਹ ਬੂਟੇ ਨੇ, ਆਮ ਬੂਟੇ ਨਹੀਂ ਲਾਏ ਜਾ ਰਹੇ। ਇਹਦੇ ਵਿੱਚ ਵਿਸ਼ੇਸ਼ ਤੌਰ ਤੇ ਕਾਪਰ ਟਗੌਰੀ ਤੇ ਕਾਰਪੈਕਸ ਜਿਹੜੇ ਬੂਟੇ ਨੇ, ਘੱਟੋ ਘੱਟ ਇੱਕ ਪੌਦੇ ਦੀ ਜਿਹੜੀ ਕੀਮਤ ਹੈ, ਜੇ ਅਸੀਂ ਬਾਜ਼ਾਰ ਵਿੱਚ ਲੈਂਦੇ ਹਾਂ ਤਾਂ ਘੱਟੋ ਘੱਟ 700 ਰੁਪਏ ਦਾ ਇੱਕ ਬੂਟਾ ਪੈ ਰਿਹਾ ਹੈ। ਸੋ ਇਸ ਵਾਸਤੇ ਇੱਥੇ ਇਹ ਸੋਚਿਆ ਹੈ, ਵਿਸ਼ੇਸ਼ ਤੌਰ ਤੇ ਮਾਲੀ ਦਾ ਪ੍ਰਬੰਧ ਕੀਤਾ ਗਿਆ ਹੈ ਔਰ ਮਾਲੀ ਤੋਂ ਰਿਕਮੈਂਡ ਕਰਵਾਏ ਜਾ ਰਹੇ ਨੇ ਕਿ ਜਿਹੜੇ ਵਧੀਆ ਬੂਟੇ ਨੇ ਉਹ ਚੱਲਣ ਤੇ ਉਹ ਹੀ ਇੱਥੇ ਲਾਏ ਜਾਣ। ਸੋ ਇਸ ਵਾਸਤੇ ਇਹ ਮਾਲੀ ਵੱਲੋਂ ਵੀ ਕਮੇਟੀ ਵੱਲੋਂ ਫੈਸਲਾ ਕੀਤਾ ਹੈ ਕਿ ਕੋਈ ਵਿਅਕਤੀ ਆਪਣੀ ਮਰਜ਼ੀ ਦੇ ਨਾਲ ਇਸ ਚੌਂਕ ਦੇ ਵਿੱਚ ਕੋਈ ਪੌਦਾ ਨਹੀਂ ਲਾਏਗਾ, ਕਿਉਂਕਿ ਅੱਡੋ ਥਾਵਾਂ ਤੇ ਵੱਖਰੇ ਵੱਖਰੇ ਜਦੋਂ ਅਸੀਂ ਪੌਦੇ ਲਾ ਦਿੰਦੇ ਹਾਂ ਤੇ ਉਹਦੀ ਜਿਹੜੀ ਸੁੰਦਰਤਾ ਦੇ ਵਿੱਚ ਘਾਟ ਮਹਿਸੂਸ ਹੁੰਦੀ ਹੈ। ਸੋ ਇਹ ਮਾਲੀ ਵੱਲੋਂ ਬਹੁਤ ਉਪਰਾਲਾ ਕੀਤਾ ਜਾ ਰਿਹਾ ਹੈ ਔਰ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਮਾਲੀ ਰੱਖਿਆ ਗਿਆ ਹੈ ਔਰ ਮਾਲੀ ਨੇ ਸਾਡੇ ਨਾਲ ਵਾਅਦਾ ਕੀਤਾ ਹੈ ਕਿ ਇੱਕ ਵੀ ਪੌਦਾ ਜਿਹੜਾ ਹੈ ਉਹ ਮਰਨ ਨਹੀਂ ਦਿੱਤਾ ਜਾਵੇਗਾ, ਪੌਦਿਆਂ ਨੂੰ ਪੁੱਤਰਾਂ ਦੀ ਤਰ੍ਹਾਂ ਜਿਹੜਾ ਹੈ ਉਹ ਪਾਲਿਆ ਜਾਵੇਗਾ।
ਆਮ ਜਨਤਾ ਨੂੰ ਕੀ ਮੈਸੇਜ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਜਿਹੜੇ ਨੌਜਵਾਨ ਨਸ਼ੇ ਦੇ ਵਿੱਚ ਜਾਂ ਇੱਦਾਂ
ਸੋ ਮੈਂ ਅੱਜ ਵਿਸ਼ੇਸ਼ ਤੌਰ ਤੇ ਜੋ ਸਾਡੀ ਨੌਜਵਾਨ ਪਨੀਰੀ ਹੈ, ਉਹਨਾਂ ਨੂੰ ਅਪੀਲ ਕਰਾਂਗਾ, ਕਿਉਂਕਿ ਜੋ ਸਾਡੇ ਸਮਾਜ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਜੋ ਨਸ਼ੇ ਨੇ ਜੋ ਸਾਡੇ ਮੱਥੇ ਤੇ ਇੱਕ ਬੜਾ ਵੱਡਾ ਕਲੰਕ ਹੈ, ਉਸ ਨੂੰ ਦੂਰ ਕਰਨ ਵਾਸਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਵੱਧ ਤੋਂ ਵੱਧ ਪੌਦੇ ਲਾਏ ਨਾ ਜਾਣ, ਬਲਕਿ ਪੌਦਿਆਂ ਨੂੰ ਪੁੱਤਰਾਂ ਦੀ ਤਰ੍ਹਾਂ ਪਾਲਣ ਪੋਸ਼ਣ ਜਿਹੜਾ ਹੈ ਉਹ ਕੀਤਾ ਜਾਵੇ। ਸੋ ਸਮੁੱਚੀ ਸੰਗਤ ਨੂੰ ਅਪੀਲ ਹੈ ਕਿ ਭਾਵੇਂ ਘੱਟ ਲਾਏ ਜਾਣ, ਪਰ ਜਿਹੜਾ ਵੀ ਪੌਦਾ ਲਾਇਆ ਜਾਵੇ ਉਹਦਾ ਪਾਲਣ ਪੋਸ਼ਣ ਪੁੱਤਰਾਂ ਦੀ ਤਰ੍ਹਾਂ ਕੀਤਾ ਜਾਵੇ। ਤਾਂ ਜੋ ਗਿਣਤੀ ਤੇ ਵਿਸ਼ਵਾਸ ਨਹੀਂ ਕਰਨਾ, ਅਸੀਂ ਪੌਦਿਆਂ ਨੂੰ ਹਰ ਹਾਲਤ ਦੇ ਵਿੱਚ ਪਾਲਣਾ ਹੈ। ਸੋ ਮੈਂ ਸਮੁੱਚੀਆਂ ਸੰਗਤਾਂ ਨੂੰ ਅੱਜ ਇਹੀ ਅਪੀਲ ਕਰਾਂਗਾ ਕਿ ਵੱਧ ਤੋਂ ਵੱਧ ਪੌਦੇ ਲਾ ਕੇ ਵਾਤਾਵਰਨ ਜਿਹੜਾ ਹੈ ਉਹ ਸ਼ੁੱਧ ਕੀਤਾ ਜਾਵੇ।